ਇਸ ਸਾਡੀ ਸਰਕਾਰ ਸੀ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਨਸ਼ਾ ਵੇਚਿਆ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦਾ ਯਤਨ ਅਕਾਲੀ ਦਲ ਬੀਜੇਪੀ ਨੇ ਕੀਤਾ ਉਸ ਸਮੇਂ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਚਿੱਟੇ ਸ਼ਬਦ ਦਾ ਪ੍ਰਯੋਗ ਹੋਇਆ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਹਰਨ ਕੋਕੀਨ ਸਮੈਕ ਦਾ ਪ੍ਰਯੋਗ ਹੋਇਆ ਪਹਿਲੀ ਵਾਰ ਉਸ ਸਮੇਂ ਜਦੋਂ ਕਾਂਲ ਦੀ ਸਰਕਾਰ ਸੀ ਨੌਜਵਾਨਾਂ ਬਾਹਾਂ ਦੇ ਅੰਦਰ ਚਿੱਟੇ ਦਾ ਟੀਕਾ ਲਾ ਕੇ ਉਹਨਾਂ ਦੀ ਮੌਤ ਹੋਣ ਲੱਗੀ ਬਹੁਤ ਸਾਰੀਆਂ ਸਾਡੀਆਂ ਭੈਣਾਂ ਵਿਦਵਾਮਾਂ ਹੋ ਗਈਆਂ ਬਹੁਤ ਸਾਰੀਆਂ ਸੜੀਆਂ ਪੈਣਾ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ ਬਹੁਤ ਸਾਰੀਆਂ ਮਾਮਾ ਦੇ ਪੁੱਤ ਆਪਣੀ ਜਿਹੜੀ ਜਾਨ ਦੇ ਬੈਠੇ ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਹਿਰ ਜਿਹੜਾ ਉਹ ਟਾਇਆ ਜਾ ਰਿਹਾ ਸੀ ਪੰਜਾਬ ਦੇ ਅੰਦਰ ਦਰਿਆ ਜਿਹੜਾ ਸੀ ਉਹ ਨਸ਼ਿਆਂ ਦਾ ਅਕਾਲੀ ਦਲ ਦੇ ਸਹਿਮ ਬਗਿਆਗਾ ਇਹ ਪੂਰਾ ਪੰਜਾਬ ਜਾਣਦਾ ਕਿਉਂਕਿ ਜਦ 2017 ਦੀ ਇਲੈਕਸ਼ਨ ਹੋ ਰਹੀ ਸੀ ਤ ਉਸ ਸਮੇਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆ ਕੇ ਕੀ ਕਹਿ ਰਹੇ ਸੀ ਕਿ ਪੰਜਾਬ ਦਾ 70% ਲੋਜਬਾਨ ਨਸ਼ਿਆਂ ਦੇ ਵਿੱਚ ਫਸਿਆ ਹੋਇਆ ਹੈਗਾ ਇਹ ਕਾਂਗਰਸ ਦੀ ਨੇਸ਼ਨ ਲੀਡਰਸ਼ਿਪ ਕਹਿੰਦੀ ਸੀ ਰਾਹੁਲ ਗਾਂਧੀ ਕਹਿੰਦਾ ਸੀ ਇਹ ਗੱਲ ਆਕੇ ਪੰਜਾਬ ਦੀ ਸਟੇਜਾਂ ਦੇ ਉੱਤੇ ਕਿ ਪੰਜਾਬ ਦੇ ਅੰਦਰ ਅਕਾਲੀ ਦਰ ਨੇ ਨਸ਼ੇ ਦਾ ਵਪਾਰ ਕੀਤਾਗਾ ਪੰਜਾਬ ਨੂੰ ਬਰਬਾਦ ਕੀਤਾਗਾ ਔਰ ਉਸ ਸਮੇਂ ਉਹਨਾਂ ਦੇ ਜਿਹੜਾ ਕਾਂਗਰਸ ਪਾਰਟੀ ਵੱਲੋਂ ਸੀਐਮ ਦਾ ਕੈਂਡੀਡੇਟ ਸੀ ਕੈਪਟਨ ਅਮੰਦਰ ਸਿੰਘ ਉਹਨਾਂ ਨੇ ਠੀਕ ਧੰਨਵਾਦ ਸਾਹਿਬ ਤੋਂ ਠੀਕ 35 ਕਿਲੋਮੀਟਰ ਖੜੇ ਹੋ ਕੇ ਦੂਰ ਖੜੇ ਹੋ ਕੇ ਗੁੜਕਾ ਸਾਹਿਬ ਪੱਥੇ ਨੂੰ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਕਿ ਮੈਂ 4 ਹਫ਼ਤੇ ਚ ਨਸ਼ਾ ਖਤਮ ਕਰ ਦੂੰਗਾ ਪ੍ਰਭਾ ਪਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਫੇਰ ਨਰਾਸ਼ਾ ਹੋਈ 5 ਸਾਲ ਜੋ ਵਪਾਰ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਵਾਲੇ ਨਸ਼ਿਆਂ ਦਾ ਕਰਦੇ ਸੀ ਸਮਗਲਿੰਗ ਕਰਦੇ ਸੀ ਜੋ ਮਾਫੀਆ ਰਾਜ ਉਹਨਾਂ ਨੇ ਬਣਾਇਆ ਸੀ ਉਹੀ ਮਾਫੀਆ ਰਾਜ ਕੈਪਟਨ ਸਾਹਿਬ ਨੇ ਪੰਜਾਬ ਚਲਾਇਆ ਉਹੀ ਮਾਫੀਆ ਰਾਜ ਥੋੜਾ ਸਮੇਂ ਲਈ ਚੰਨੀ ਸਾਹਿਬ ਨੇ ਚਲਾਇਆ ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੁਸੀਂ ਤਿੰਨ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲੱਗੇ ਹੋਏ ਨੇ ਲਗਾਤਾਰ ਨਸ਼ੇ ਤੇ ਬਾਹਰ ਹੋਇਆ ਹੁਣ ਜਦੋਂ ਅਸੀਂ ਉਸ ਲੜਾਈ ਨੂੰ ਅੰਤਮ ਯੁੱਧ ਦੇ ਵਿੱਚ ਤਬਦੀਲ ਕੀਤਾਗਾ ਤਾਂ بڑے بڑے ਮਗਨ ਵਿੱਚ ਫੜੇ ਜਾਣ ਲੱਗੇ ਵੱਡੇ ਵੱਡੇ ਲੋਕ ਫੜੇ ਜਾਣ ਲੱਗੇ ਜਿਨ੍ਹਾਂ ਨੇ ਚਿੱਟਾ ਵੇਚ ਕੇ ਨਸ਼ਾ ਵੇਚ ਕੇ ਮੈਸਮੰਨਾ ਪੰਜਾਬ ਦੇ ਅਥਾ ਧਨ ਕਮਾਇਆ ਅਥਾ ਪੈਸਾ ਕਮਾਇਆ ਲੋਕਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ ਬੱਚਿਆਂ ਦੇ ਉੱਤੇ ਰਾਜਨੀਤੀ ਕੀਤੀ ਤੇ ਅੱਜ ਉਹ ਪੈਸਾ ਜਿਹੜਾ ਕਮਾ ਕੇ ਸੀ ਉਹਦੇ ਖਿਲਾਫ ਕਾਰਵਾਈ ਕਰ ਰਿਆਂ ਤਾਂ ਹੁਣ ਸਾਰੇ ਇਕੱਠੇ ਹੋ ਗਏ ਹੁਣ ਕਾਂਗਰਸ ਪਾਰਟੀ ਵਾਲੇ ਕਾਲੀ ਦਲ ਨਾਲ ਮਿਲ ਗਏ ਹੁਣ ਕਾਂਗਰਸ ਪਾਰਟੀ ਵਾਲੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਗਏ ਕਿਉਂਕਿ ਸਾਰਿਆਂ ਦਾ ਮਸੂਕੜ ਇੱਕੋ ਹੀ ਆ ਸਾਰੇ ਦੇ ਸਮੇਂ ਪੰਜਾਬ ਵਿੱਚ ਚਾਹੇ ਸ਼ਰਾਬ ਦਾ mafia ਹੋਵੇ ਚਾਹੇ ਲੈਂਡ ਦਾ mafia ਹੋਵੇ ਚਾਹੇ ਰੇਡ ਦਾ mafia ਹੋਵੇ ਚਾਹੇ ਡਰੱਗ ਦਾ mafia ਹੋਵੇ ਚਾਹੇ ਚਿੱਟੇ ਦਾ mafia ਹੋਵੇ ਸਾਰੇ ਦੇ ਸਮੇਂ ਪੰਜਾਬ ਵਿੱਚ ਚੱਲਿਆ ਹੁਣ ਇਸੇ ਗੱਲ ਕਰਕੇ ਸਾਰੇ ਇਕੱਠੇ ਨੇ ਪਰ ਲੇਕੇ ਨਾਮ ਆ ਵੀ ਪਾਰਟੀ ਜਿਹੜੀ ਆ ਉਹ ਸਿਧਾਂਤਾਂ ਤੇ ਕਾਇਮ ਆ ਬਿਲਕੁਲ ਅਸੀਂ ਠੋਕ ਕੇ ਕਾਰਵਾਈ ਕਰ ਰਹੇ ਆ ਅੱਜ ਆਨਰੇਬਲ ਹਲਤ ਨੇ ਅਕਾਲੀ ਦਲ ਦੇ ਨੇਤਾ ਵਿਕਰਮ ਦਾ ਸਭ ਦਿਨ ਦਾ ਰਵਾਨ ਦਿੱਤਾਗਾ ਜਿਹੜੇ ਕੋਰਟ ਨੇ ਬਿਲਕੁਲ ਸਾਰੇ ਡਾਕੂਮੈਂਟ ਵਾਚ ਕੇ ਦੇਖ ਕੇ ਰਵਾਨ ਦਿੱਤਾਗਾ ਬਿਲਕੁਲ ਇਸ ਨੂੰ ਛੇੜਿਆ ਨਹੀਂ ਜਾਊਗਾ ਸਭ ਦੇ ਖਿਲਾਫ ਕਾਰਵਾਈ ਹੋਊਗੀ ਔਰ ਵੱਡੀ ਪੱਧਰ ਤੇ 500 ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ ਉਹ ਨਿਕਲਿਆਗਾ ਕਿ 500 ਕਰੋੜ ਰੁਪਏ ਉੱਪਰ ਜਿਹੜਾ ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਪੈਸਾ ਕਮਾਇਆ ਹੋਇਆ ਸੀਗਾ ਅਜੇ ਜਾਂਚ ਹੋ ਰਹੀ ਆ ਜਾਂਚ ਜੇ ਪਹਿਲੇ ਸਟੇਜ ਦੇ ਵਿੱਚ ਆ ਜਦੋਂ ਜਾਂਚ ਪੂਰੀ ਹੋਊਗੀ ਦੁਬਾਰਾ ਫੇਰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਪਰ ਲੇਕਿਨ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਜਦੋਂ ਕਾਂਗਰਸ ਰਹੀ ਪੰਜਾਬ ਦੇ ਅੰਦਰ ਜਦੋਂ ਕਾਂਗਰਸ ਪਾਰਟੀ ਰਹੀ ਪੰਜਾਬ ਦੇ ਅੰਦਰ ਜਦੋਂ ਬੀਜੇਪੀ ਪੰਜਾਬ ਦੇ ਅੰਦਰ ਰਹੀ ਤਾਂ ਉਸੇ ਸਮੇਂ ਸਮੇਂ ਸਿਰ ਪੰਜਾਬ ਦੇ ਅੰਦਰ ਜਿਹੜਾ ਹੈਗਾ ਨਸ਼ੇ ਦਾ ਵਪਾਰ ਵਧਿਆ ਔਰ ਪੰਜਾਬ ਨੂੰ ਬਰਬਾਦ ਕੀਤਾ ਪਰ ਲੇਕਿਨ ਅਸੀਂ ਬਿਲਕੁਲ ਕਮਿਟਿਡ ਆ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ ਪੰਜਾਬ ਦੇ ਅੰਦਰ ਨਸ਼ਾ ਪੈਡਲਰ ਜਿਹੜੇ ਲਗੇ ਨਸ਼ਾ ਤਸਕਰ ਵੀ ਉਹ ਜ਼ਿਲ੍ਹਾ ਦੇ ਅੰਦਰ ਜਾਣ ਕੇ ਔਰ ਜੇਕਰ ਕੋਈ ਜਿਹੜਾ ਇਹਨਾਂ ਨੂੰ ਨਸ਼ੇੜੀ ਬਣਾਇਆ ਜਿਹਨੂੰ ਬਚਾਅ ਦੇ ਨਸ਼ਾ ਕਰਨ ਤੇ ਲਾਇਆ ਤਾਂ ਉਹਦਾ ਸੀ ਮੁਫਤ ਦੇ ਅੰਦਰ ਹਸਪੀਟਲ ਦੇ ਅੰਦਰ ਲਾਜ ਕਰਾਂਗੇ ਸੋ ਦੋ ਬੁਵਸਥਾਾਂ ਪੰਜਾਬ ਦੇ ਅੰਦਰ ਬਣਾਈਆਂ ਨੇ ਇੱਕ ਜੇਲ੍ਹ ਬਣਾਈਆਂ ਔਰ ਦੂਜੀ ਹਸਪੀਟਲ ਬਣਾਈਆਂ ਨੇ ਜਿੱਥੇ ਜੇਲ੍ਹ ਆ ਉਥੇ ਨਸ਼ਾ ਤਸਕਰਾਂ ਦਾ ਇਲਾਜ ਹੋਊਗਾ ਨਸ਼ਾ ਤਸਕਰ ਉਹ ਜੇਲ੍ਹ 'ਚ ਪੇਜਾਂ ਕੇ ਔਰ ਜਿੱਥੇ ਨੇ ਬੇਚਾਰੇ ਜਿਹਨਾਂ ਨੂੰ ਜਿਹੜੇ ਮਾਸੂਮ ਲੋਕਾਂ ਨੂੰ ਨਸ਼ੇ ਦੀ ਲਤ ਲਾਈ ਆ ਉਹਥੇ ਉਹਦਾ ਇਲਾਜ ਕਰਾਂਗੇ ਸੋ ਬਿਲਕੁਲ ਕਿਸੇ ਦਿਨ ਕੋਈ ਵੀ ਬਦਕਰਿਆ ਨਹੀਂ ਕੀਤਾ ਜਾਊਗਾ ਬਲਕਿ ਸਭ ਨੂੰ ਜੋ ਸੰਧਾਨ ਬਾਬਾ ਸਾਹਿਬ ਇਬਰਾਹਿਮ ਮੈਡੀਕਲ ਜੀ ਨੇ ਬਣਾਇਆਗਾ ਉਹ ਉਸ ਦੇ ਤਹਿਤ ਜਿਹੜਾ ਇਨਸਾਫ ਦੇਵਾਂਗੇ ਔਰ ਜਿਹਨੂੰ ਸਜ਼ਾ ਦੇਣੀ ਹੈ ਸਜ਼ਾ ਦੇਵਾਂਗੇ ਔਰ ਜਿਹਨੂੰ ਜਿਹੜਾ ਹੈਗਾ ਇਲਾਜ ਕਰਨਾ ਉਹਦਾ ਵੀ ਇਲਾਜ ਵੀ ਕਰਾਂਗੇ ਸੋ ਬਿਲਕੁਲ ਇੱਥੋਂ ਪਤਾ ਲੱਗ ਗਿਆ ਕਿ ਅੱਜ ਪੰਜਾਬ ਦੇ ਅੰਦਰ ਸਾਰੀਆਂ ਪਾਰਟੀਆਂ ਇਕੱਠੀਆਂ ਲੱਗੀਆਂ ਜਦੋਂ ਪੰਜਾਬ ਪਿਛਲੀ ਵਿਧਾਨ ਸਭਾ ਸੀ ਉਦੋਂ ਕਹਿੰਦੇ ਸੀਗੇ ਵਿਧਾਨ ਸਭਾ ਦੇ ਅੰਦਰ ਕਹਿੰਦੇ ਹੁੰਦੇ ਸੀ ਕਿ ਚਾਚਾ ਭਤੀਜਾ ਦੀ ਸਰਕਾਰ ਕੰਮ ਕਰ ਰਹੀ ਆ ਔਰ ਉਸ ਤੋਂ ਪਹਿਲਾਂ ਜੀਜਾ ਸਾਲਾ ਦੀ ਸਰਕਾਰ ਕੰਮ ਕਰਦੀ ਸੀ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਦਾ ਆਮ ਲੋਕਾਂ ਦੀ ਸਰਕਾਰ ਆ ਇਹ ਤਾਂ ਚੰਦ ਪਰਿਵਾਰਾਂ ਦੀ ਸਰਕਾਰਾਂ ਪੰਜਾਬ ਚ ਰਹੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਕੱਲੇ-ਕੱਲੇ ਬੰਦੇ ਨੂੰ ਟਾਰਗੇਟ ਬਣਾ ਕੇ ਲੁੱਟਿਆ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਦੋਂ ਰਵਨੀਤ ਬਿੱਟੂ ਜੀ ਕਾਂਗਰਸ ਪਾਰਟੀ ਦੇ ਵਿੱਚ ਸੀ ਉਦੋਂ ਕਾਲੀ ਦਲ ਦੇ ਖਿਲਾਫ ਬੋਲਦੇ ਸੀ ਕਿ ਪੰਜਾਬ ਚਿੱਟੇ ਦਾ ਵਪਾਰ ਕਾਲੀ ਦਲ ਕਰ ਰਿਹਾ ਹੈਗਾ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੀ ਉਦੋਂ ਇਹ ਗੱਲ ਕਹਿੰਦੇ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ ਲੋਕਾਂ ਦੇ ਵਿੱਚ ਵੀ ਜਾ ਕੇ ਕਿ ਕਾਂਗਰਸ ਨੇ ਪੰਜਾਬ 'ਚ ਨਸ਼ਾ ਦਾ ਵਪਾਰ ਕੀਤਾ ਭਾਰਤੀ ਜਨਤਾ ਪਾਰਟੀ ਨੇ ਨਸ਼ਾ ਦਾ ਵਪਾਰ ਕੀਤਾ ਉਸ ਸਮੇਂ ਇਹਨਾਂ ਨੇ ਇੱਕ ਮੁਕਦਮਾ ਵੀ ਦਰਜ ਕੀਤਾ ਇੱਕ ਕੱਚਾ ਪਹਿਲਾ ਦਾ ਮੁਕਦਮਾ ਦਰਜ ਕਰਕੇ ਪੰਜਾਬ ਦੇ ਲੋਕਾਂ ਦੀ ਖੱਚ ਘੱਟਾ ਪਾਉਣ ਦਾ ਯਤਨ ਕੀਤਾ ਹੁਣ ਸਾਰੇ ਉਸੇ ਆਵਾਮ ਚ ਲੰਗੇ ਹੋਗੇ ਹੁਣ ਉਸੇ ਵਿਕਰਮ ਨੂੰ ਬਚਾਉਣ ਦੇ ਲਈ ਇਹ ਆਪਣੀਆਂ ਸਟੇਟਮੈਂਟਾਂ ਦੇ ਰਹੇ ਨੇ ਸੋ ਇੱਥੋਂ ਪਤਾ ਲੱਗਦਾਗਾ ਚਾਹੇ ਉਹ ਬਿੱਟੂ ਆ ਚਾਹੇ ਚਰਲਿਸ ਚੰਨੀ ਆ ਚਾਹੇ ਪ੍ਰਤਾਪ ਸਿੰਘ ਬਾਜਵਾ ਦਾ ਚੈ ਸਰੀਲ ਜਾਖੜਾ ਇਹ ਸਾਰੇ ਲੀਡਰ ਜਿਹੜੇ ਨੇਗੇ ਉਹ ਇੱਕੋ ਹੀ ਥਾਈ ਦੇ ਚੱਟੇ-ਵੱਟੇ ਨੇਗੇ ਸਾਰਿਆਂ ਨੇ ਆਪਣਾ ਸਮੇਂ-ਸਮੇਂ ਸਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਯੋਗਦਾਨ ਪਾਇਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕੀਤਾ ਹਰ ਜਗ੍ਹਾ ਦੇ ਉੱਤੇ ਰਸਾ ਫੈਲਾਇਆ ਸੋ ਬਿਲਕੁਲ ਆਮ ਆਦੀ ਪਾਰਟੀ ਦੀ ਸਰਕਾਰ ਕਮਿਟੇਡਾ ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਾਰਿਆਂ ਨੂੰ ਕਾਨੂੰਨ ਦੇ ਤਾਬਕ ਜੋ ਕਾਨੂੰਨ ਸਜ਼ਾ ਦੇਊਗਾ ਉਹਦੇ ਲਈ ਅਸੀਂ ਆਪਣੀ ਲੜਾਈ ਕਰੂਗਾ